ਬਸ ਬਸ।
ਲਓ ਬਈ, ਇੱਕ ਤੇ ਆਵਾਰਾ ਗਾਂ ਨੂੰ ਹੀ ਪਾਣੀ ਡਾਓ ਪਹਿਲਾਂ ਹੈਂ।
ਠੀਕ ਹੈ ਭਾਈ, ਰਾਤ ਆ।
ਪਾਣੀ ਡਾਹ ਤਾ ਇਹਨੂੰ, ਪੱਠੇ ਪੁੱਠੇ ਪਾ ਦੇ ਕਰੀ।
ਪਤਾ
ਤੇ ਹੁਣ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਫੇਰ ਦੁਬਾਰਾ ਤੋਂ ਆਪਣੀ ਵੀਡੀਓ ਦੇ ਵਿੱਚ ਹੀ।
ਪੱਠੇ ਵੀ ਪਾ ਦੇ।
ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ ਵੀ ਕਿਹੜੇ ਏਰੀਏ 'ਚ ਲਾਈਟ ਆ ਰਹੀ ਹੈ। ਆਪਾਂ ਜਨਰੇਟਰ ਚਲਾ ਕੇ ਝੋਨਾ ਭਰਿਆ ਵਾ, ਪਰਾਂ ਝੋਨੇ ਦਾ ਹਾਲ ਤੁਹਾਨੂੰ ਦੇਖਦਾ ਹੀ ਪਿਆ ਵੀ ਪਾਣੀ ਨਾਰਮਲ ਹੀ ਆ। ਬਿਜਲੀ ਸਾਡੇ ਦੋ ਘੰਟੇ ਤੋਂ ਵੱਧ ਤੋਂ ਵੱਧ ਆ ਰਹੀ ਕਪੂਰਥਲੇ ਏਰੀਏ ਵਾਲੀ ਸਾਈਡ ਤੇ।
ਵੀਡੀਓ
ਬਿਜਲੀ ਤੋਂ ਇੰਨੇ ਜ਼ਿਆਦਾ ਦੁਖੀ ਹੋ ਗਏ ਆ ਨਾ ਵੀ ਹੱਦੋਂ ਜ਼ਿਆਦਾ ਦੁਖੀ ਹੋ ਗਏ ਆ।
ਰੱਸਾ ਲਿਆਂਦਾ ਹੈ।
ਰੱਸਾ ਲਿਆਂਦਾ, ਫਾਹ ਲੈਣ ਦੀ ਤਿਆਰੀ ਜੀ ਨੇ ਬੰਦੇ ਸਾਡੇ। ਨਹੀਂ ਆ ਹੁਣ ਗੰਨਾ ਜਿਹਾ ਤੁਹਾਡੇ ਸਾਹਮਣੇ ਵੇਲੋ ਸੁੱਕਾ ਪਿਆ ਵਾ, ਪਾਣੀ ਮੰਗਣ ਡਿਆ ਵਾ। ਲਾਈਟ ਪੂਰੀ ਹੋਣ ਨਹੀਂ, ਝੋਨਿਆਂ ਨੂੰ ਨਹੀਂ ਪਾਣੀ ਪੂਰਾ ਆਉਣ ਡਿਆ। ਤੇ ਆਹ ਜ਼ਰੂਰ ਖੱਤਾ ਭਰਿਆ ਵੀ ਜਨਰੇਟਰ ਚਲਾ ਕੇ, ਦੋ ਘੰਟੇ ਬੱਤੀ ਆਈ ਸੀ, ਵੱਡਾ ਖੱਤਾ ਵਾ ਤੇ ਕੋਈ ਜਨਰੇਟਰ ਚਲਾ ਕੇ ਭਰਿਆ ਵਾ। ਤੇ ਕੱਦ ਜਿਹੜੇ ਗਾਂਹ ਵਾਲੇ ਕੱਦ ਰੋਗੇ ਨੇ, ਰੋਗੀ ਗਏ ਨੇ ਬੱਤੀ ਦੇ ਸਿਰ ਤੇ, ਤੇ ਹੋਣ ਨਹੀਂ ਡਏ। ਤੇ ਉਧਰੋਂ ਉੱਪਰ ਵਾਲੇ ਦੇਵਤਾ ਜੀ ਵੀ
ਨਹੀਂ ਆਉਂਦੇ।
ਡਰਾਈ ਜਾਂਦੇ ਨੇ।
ਉਹ ਵੀ ਨਹੀਂ ਆ ਰਹੇ। ਸਾਰੇ ਜਣੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਡੇ ਸਾਈਡ ਤੇ ਲਾਈਟ ਅੱਠ ਘੰਟੇ ਮਿਲਦੀ ਕਿ ਨਹੀਂ ਮਿਲਦੀ। ਬਿਜਲੀ ਤੋਂ ਤਾਂ ਬਹੁਤ ਜ਼ਿਆਦਾ ਤੰਗ ਹੋ ਗਏ ਆ ਆਪਾਂ।
ਜੇ ਮਿਲਦੀ ਦੱਸ ਦਿਓ, ਜੇ ਮਿਲੇ ਤੁਹਾਨੂੰ ਜਿੱਤਣ ਕੱਪ ਦਿੱਤਾ ਜਾਵੇਗਾ।
ਲਓ ਪਿਆਰੇ ਸੱਜਣੋ, ਦੱਸ ਦਿਓ ਕਿੰਨੇ ਕਿੰਨੇ ਰੂਟਾਵੇਟਰ ਨਾਲ ਕੱਦ ਕੀਤਾ ਵਾ। ਬੱਤੀ ਸਵੇਰ ਦੀ ਹੁਣ ਆਈ ਬੱਤੀ, ਹੁਣ ਚੱਲਣ ਲੱਗੀ ਮੋਟਰ। ਪਰ ਆਪਾਂ ਥਾਂ ਭਰਿਆ ਸੀ ਫੁੱਲ, ਥਾਂ ਫੁੱਲ ਭਰਿਆ ਸੀ ਤੇ ਆਪਣਾ ਚੌਂਗਾ ਚੱਲਣ ਡਿਆ ਵਾ। ਤੇ john deere ਹੀ ਇੰਨਾ ਭਰ ਕੇ ਚੱਲ ਸਕਦਾ ਵਾ, ਹੋਰ ਕੋਈ ਨਹੀਂ ਚੱਲ ਸਕਦਾ। ਲਓ ਮਿੱਤਰੋ, ਦੇਖ ਲਓ, ਰਾਤ ਦੀ ਜਿਹੜੀ ਗੱਡੀ ਆਏ ਉਹ ਹੀ ਚੱਲ। ਇਹ ਮਿੱਟੀ ਇਸ ਤਰ੍ਹਾਂ ਦੀ ਏ ਵੀ ਕੰਮ ਹੋ ਜਾਂਦਾ ਕੜੇ 'ਚ। ਦੱਸਿਓ ਕਦੀ ਤੁਹਾਡੇ ਨਾਲ ਵੀ ਇਦਾਂ ਹੋਇਆ ਵਾ? ਉਹ ਕੱਢਣ ਆਇਆ, ਉਹ ਵੀ ਉਹ ਵੀ ਖੁੱਭ ਗਿਆ। ਮਿੱਟੀ ਇੰਨੀ ਚੀਕਣੀ ਹੈ ਨਾ, ਇਹਨੂੰ ਡਾਕਰ ਮਿੱਟੀ ਕਹਿ ਦਿੰਦੇ ਆਪਾਂ। ਤੇ ਇਹ ਬਸ ਇੱਕ ਵਾਰੀ ਟਾਇਰ ਲਵੇਟੇ ਗਏ, ਸਾਫ਼ ਹੋ ਗਏ, ਫੇਰ ਨਹੀਂ, ਫੇਰ ਮਾਈ ਦਾ ਲਾਲ ਕੋਈ ਨਹੀਂ ਕੱਢ ਸਕਦਾ ਇਹਨੂੰ। ਬਸ ਇੱਕ ਵਾਰੀ ਹੋਣ ਦੀ ਦੇਰ ਆ। ਹੁਣ ਆਹ ਵਿਚਾਰਾ ਨਿੱਕਾ ਬੱਚਾ ਆਇਆ ਸੀ, ਇਹ ਵੀ ਗਿਆ। ਹਾਲੈਂਡ ਤੇ ਫਿਰ ਸੁਹਾਗੇ ਨਾ, ਇਹ ਵੀ ਗਿਆ। ਇਹ ਮਿੱਟੀ ਸਾਲੀ ਇਦਾਂ ਦੀ ਕਿ ਟਾਇਰ ਲਵੇਟੇ ਜਾਂਦੇ ਆ।
ਲਓ ਵੇਖ ਲਓ, ਪੈ ਗਿਆ ਨਾ ਜੱਬ ਕੋਈ। ਇਹ ਹੁਣ ਇਹਦੇ ਚ ਪਾਣੀ ਹੋਏਗਾ ਨਾ, ਉਹਨਾਂ ਚਿਰ ਨੂੰ ਟਰੈਕਟਰ ਜੰਮ ਜਾਣਾ ਕੁੜੀ ਆ, ਇਹ ਨਹੀਂ ਫੇਰ ਨਹੀਂ ਨਿਕਲਣਾ। ਪਾਣੀ ਹੋਏਗਾ ਤੇ ਫੇਰ ਆ, ਫੇਰ ਗੇਮ ਚੱਲੂਗੀ। ਸਾਰੇ ਜਣੇ ਇਹ ਜ਼ਰੂਰ ਦੱਸਿਓ ਯੂਰੀਆ ਮਿਲਦੀ ਕਿ ਨਹੀਂ ਸਾਡੇ ਤੇ ਇੱਥੇ।
ਪੰਜ ਬੋਰੇ ਦੇਣ ਦੇ ਆ।
ਪੰਜ ਬੋਰੇ
ਹੂੰ, ਪੰਜ ਬੋਰੇ ਦੇਣ ਦੇ।
ਪੰਜ ਬੋਰੇ ਦੇਣ ਡੇ, ਜਿਹਦਾ ਖਾਤਾ ਪੰਜ ਪੰਜ ਬੋਰੇ ਮਿਲਦੇ ਹੀ।
ਤੇ ਜਿਹੜਾ ਵੀਹ ਕਿੱਲੇ ਥਾਂ ਪੰਜ ਬੋਰੇ ਕਰੂ?
ਕੀ ਕਰੇਗਾ ਉੱਥੇ ਬੰਦਾ? ਯੂਰੀਆ ਦੀ ਬਹੁਤ ਤੰਗੀ ਚੱਲ ਰਹੀ ਹੈ।
ਜੇ ਹੁਣ ਖੱਤੇ ਸਾਡੇ ਦਸ ਪੰਦਰਾਂ ਵੀਹ ਖੱਤੇ ਆ ਤੇ ਪੰਜ ਬੋਰੇ ਪਈ ਗੱਲ ਕਿਲੋ ਕਿਲੋ ਪਾਵਾਂਗੇ।
ਕਿਲੋ
ਕਿਲੋ ਕਿਲੋ ਪਊ ਫਿਰ ਵੀਹ ਪੰਜਾਂ ਕਿੱਲਿਆਂ ਦੇ ਕਿਲੋ ਕਿਲੋ ਪਊ।
ਪਾਈਆ ਪਾਈਆ। ਸਾਰੇ ਜਣੇ ਇਹ ਦੱਸਿਓ ਵੀ ਤੁਹਾਡੇ ਖਾਦ ਵਧੀਆ ਮਿਲੀ ਜਾਂਦੀ ਹੈ? ਜੇ ਅਸੀਂ ਦੁਕਾਨਾਂ ਤੋਂ ਲੈਂਦੇ ਆ ਤੇ ਉਹ ਨਾਲ ਦਵਾਈ ਦਿੰਦੇ ਆ, ਤੁਹਾਡੇ ਵੀ ਦਿੰਦੇ ਦਵਾਈ ਕਿ ਨਹੀਂ, ਇਹ ਜ਼ਰੂਰ ਦੱਸਿਓ।
ਦੱਸਿਓ ਸਾਨੂੰ।
ਰੱਖੋ ਇਹਦੇ ਥੱਲੇ ਬਾਲੇ, ਇੱਧਰ ਰੱਖੋ, ਇੱਧਰ ਨਲਕਾ ਵਾ, ਇੱਧਰ ਮੋਟਰ ਵਾ, ਤੇ ਰੂਟਾਵੇਟਰ ਲੰਘਾਉਣਾ ਤਾਂ ਪੰਗੇ 'ਚ ਪੈ ਗਏ ਅਸੀਂ ਚਾਚਾ ਭਤੀਜਾ ਹੀ। ਰੱਖ ਇਹਨੂੰ ਫਿਰ ਉੱਚਾ ਕਰੀਏ ਇੱਥੇ, ਤਾਂ ਹੀ ਗੱਲ ਬੰਨੀ। ਰੂਟਾਵੇਟਰ ਨੇ ਪੰਗਾ। ਲਓ ਮਿੱਤਰੋ, ਯੂਰੀਆ ਯੂਰੀਆ ਪੈ ਗਈ ਪਹਿਲੀ ਖਾਦ ਨਾਲ। ਜੋ ਜੋ ਰਾਸ਼ਨ ਪਾਉਣਾ ਵਾ, ਇਹ ਅੱਧਿਓਂ ਜ਼ਿਆਦਾ ਪਾ ਲਈ ਥੋੜਾ, ਉਹ ਖੱਤਾ ਵੱਡਾ ਵਾ ਹਨਾ।
ਹਾਂ, ਠੀਕ ਆ ਭਾਜੀ। ਹੋਰ
ਬਹੁਤ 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 ਉੱਤੇ ਰੱਖਾਂ ਪੱਲੀ ਦੇ, ਉਹ ਥੱਲੇ ਫਿਰ ਦਾਣੇ ਜਾਣਗੇ ਜਾਣ। ਜਿਹੜਾ ਉਹਦੇ ਥੱਲੇ ਆ ਕੇ ਖਾਦ ਫਸ ਜਾਂਦੀ ਥੋੜਾ। ਚੱਲ
ਚਾਲ ਨਹੀਂ ਤੁਸੀਂ
ਹੂੰ
ਚਾਲ ਨਹੀਂ ਤੂੰ
ਕਟਰ ਕਿੱਥੇ ਆ ਭਲਾ? ਆ ਵੱਲਿਆ।
ਚਾਲ ਕਰ ਲੈਂਦਾ ਉੱਥੇ ਵੇ ਨਹੀਂ ਯਾਰ।
ਹੂੰ
ਫੇਰ ਇੱਥੋਂ ਚਲਾਤੀ।
ਲਓ ਮਿੱਤਰੋ, ਆਹ ਚੀਜ਼ ਸਾਰੇ ਜਣੇ ਦੱਸਿਓ ਕੀ ਹੈ। ਇੱਕ ਤੁਹਾਨੂੰ ਹੋਰ ਦੇਣਾ ਵਾ ਵੱਡਾ ਝਟਕਾ, ਵੇਖੀ ਜਾਇਓ। ਜਿਹੜੀਆਂ ਪੈਲੀਆਂ 'ਚ ਬੂਟਾ ਨਹੀਂ ਬਣਦਾ,
ਜਾਦੂ ਦੇ ਵੰਡੇ ਆ ਪਾਓ,
ਮੈਂ ਕਿਹਾ ਜਾਦੂ ਜੂਦੂ ਐ ਕੁਛ ਨਹੀਂ ਵਧਾਉਣ, ਸਭ ਤੋਂ ਸਸਤਾ ਪ੍ਰੋਜੈਕਟ। ਜਿਹੜੀ ਮਰਜ਼ੀ ਚੀਜ਼ ਨੂੰ ਪਾ ਲਓ, ਸਾਰਾ ਦਾ ਰਿਜ਼ਲਟ ਟੌਪ ਦਾ ਹੀ ਆਊਗਾ।
ਮੱਕੀ ਨੂੰ ਪਾ ਦੋ,
ਜਿਹਨੂੰ ਮਰਜ਼ੀ ਪਾ ਦਿਓ, ਇੱਕ ਨੰਬਰ ਰਿਜ਼ਲਟ ਆਊਗਾ, ਨਾ ਹੱਥ ਖਰਾਬ ਹੋ ਨਾ ਕੁਛ ਹੋਏ। ਬਸ ਹੈਗਾ ਮੂੰਗੀ ਮਸਰੀ ਵਰਗਾ ਵਾ,
ਧਨੀਆ।
ਧਨੀਆ ਧਨੀਆ ਕੁੱਟਿਆ ਵਾ। ਲਿਆ ਹੁਣ ਅਸਲੀ ਪ੍ਰੋਜੈਕਟ ਲਿਆ, ਜਿਹੜਾ ਹੁਣ ਆਪਣੇ ਘਰ ਦਾ ਪ੍ਰੋਜੈਕਟ ਆ।
ਲੋ, ਤੁਹਾਡੇ ਸਾਹਮਣੇ ਅਬ ਕੋਈ ਸਕਿੱਪ ਨਹੀਂ, ਕੋਈ ਕੁਛ ਨਹੀਂ। ਕੀੜੀਆਂ ਬਹੁਤ ਚੜੀਆਂ ਇਹਨੂੰ, ਕੱਕੀਆਂ ਤੇ ਤੇਰੇ ਲੜ ਲੜ ਮਰ ਜਾਣੀਆਂ। ਉਹ ਵੇ ਖਾ ਨੂੰ ਕੀੜੀਆਂ। ਉਹ ਕਿੱਥੇ ਖੋਲ ਲੈਣ ਲੱਗਾ ਬੋਰਾ ਯਾਰ, ਜਾਨ ਮੇਰੀ ਆ ਕੀੜੀਆਂ ਚੜੀਆਂ ਇੱਧਰ ਆ ਵੇ, ਇੱਧਰ ਇੱਧਰ ਉਰਲੇ ਪਾਸੇ ਵੇ।
ਝਾੜ ਦਈਏ?
ਝਾੜਦੇ ਝਾੜਦੇ, ਕੁਛ ਨਹੀਂ। ਤੈਨੂੰ ਤਾਂ ਵੱਢ ਵੱਢ ਖਾ ਜਾਣੀਆਂ ਮਾਮਾ, ਝੋਲੀ ਤੇ ਝੋਲੀ ਸੁੱਟ ਕੇ ਭੱਜਾ ਫਿਰੇਗਾ।
ਕੌੜੀ ਆ ਨਾ?
ਆਹੋ।
ਨਹੀਂ ਗੱਲ ਵਿੱਚ ਨਹੀਂ ਜਾਣਾ।
ਇਹਨੂੰ ਨਹੀਂ ਚੜਦੀਆਂ। ਪਾਲਾ ਇਹ ਅੱਧੀ ਪਾ ਦੇ। ਇਹ ਜੀ ਕਿੱਲੇ ਦੀ ਆਪਾਂ ਪਾਉਣੀ ਹੈ ਘੱਟੋ ਘੱਟ ਨਾ ਵੀ
ਪੰਜ ਕਿਲੋ ਤੋਂ ਉੱਪਰ ਹੋਵੇ।
ਨਹੀਂ ਨਹੀਂ, ਬੋਲਣਾ ਘੱਟੋ ਘੱਟ ਨਾ ਇਹ ਦਸ ਕਿਲੋ ਹੋਵੇ, ਦਸ ਕਿਲੋ ਪਲੱਸ ਹੋਵੇ ਤੇ ਹੋਵੇ ਘਰ ਦੀ, ਜਿਹਦਾ ਮਤਲਬ ਵੀ ਘਰ ਦੀ ਖਾਲ ਹੋਵੇ, ਇਹਦੇ ਵਿੱਚ ਤੇਲ ਦੀ ਮਹਿਕ ਆਵੇ, ਇਹ ਨਾ ਵੀ ਉੱਕਾ ਹੀ ਲੱਸੀ ਜੀ ਹੋਵੇ। ਬਹੁਤ ਆ, ਬਹੁਤ ਆ। ਉਹ ਇਹਦੇ 'ਚ ਵੀ ਪਾਉਣੀ ਆ, ਉਹਦੇ 'ਚ ਪਾਲਾ ਥੋੜੀ ਜਿਹੀ, ਇਹਨੂੰ ਪਰਾਂ ਕਰਦੇ ਥੋੜਾ। ਇਹ ਆਈ ਸਰੋਂ ਦੀ ਖਾਲ ਦਾ ਰਿਜ਼ਲਟ ਵੇਖ ਲਿਓ। ਆਹ ਝੋਨਾ ਚੈੱਕ ਕਰ ਲਓ, ਫੇਰ ਤੁਹਾਨੂੰ ਇਦਾਂ ਹੀ ਵੀਡੀਓ ਪਾ ਦਿਆਂਗੇ। ਸਰੋਂ ਦੀ ਯੂਰੀਆ ਬਣਾਤੀ। ਸਰੋਂ ਦੀ ਖਲ ਦੇ ਫਾਇਦੇ। ਜਿਹੜੀ ਪੈਲੀ 'ਚ ਬੂਟਾ ਨਿੱਕਾ ਨਿੱਕਾ ਬੂਟਾ ਰਹਿ ਜਾਂਦਾ, ਆਪਾਂ ਸੌ ਚੀਜ਼ਾਂ ਪਾਉਂਦੇ ਆ। ਬਸ ਕਿੱਲੇ ਦੀ ਦਸ ਬਾਰਾਂ ਕਿਲੋ ਇਹ ਪਾ ਦਿਓ ਬਸ। ਇਹ ਇੰਨਾ ਹੋਵੇ ਵੀ ਘਰ ਦੀ ਸਰੋਂ ਵਾਲੀ ਖਾਲ ਹੋਵੇ। ਜੇ ਦੂਜੀ ਹੁਣ ਆਹ ਤੈਨੂੰ ਘਰ ਵਾਲੀ ਹੈ ਤੇ ਆਹ ਬਾਜ਼ਾਰ ਵਾਲੀ ਦਿਖਾ ਦਿੰਦੇ ਆ। ਪਾਈ ਥੋੜੀ ਜਿਹੀ, ਥੋੜੀ ਜਿਹੀ ਪਾਈ। ਆਹ ਵੇਖ ਲਓ, ਬਸ ਬਸ ਬਾਜ਼ਾਰ ਵਾਲੀ ਦਾ ਹਾਲ ਵੇਖ ਲਓ ਤੇ ਘਰ ਵਾਲੀ ਵੇਖ ਲਓ। ਝੋਨੇ ਦਾ ਮੈਂ ਕਹਿੰਦਾ ਰੂਪ ਬਦਲ ਦੇਗੀ। ਬਸ ਚੱਕ ਦੇ ਕਰਦੇ ਸਾਈਡ ਤੇ ਦੂਜਾ ਸਮਾਨ ਉੱਤੇ ਰਹਿ। ਹੁਣ ਸੌਦਾ ਬਹੁਤ ਥੱਲੇ ਜਾਣਾ ਗੁਰੂਆ। ਸਰੋਂ ਦੀ ਖਲ ਪਾਓ ਤੇ ਪਾ ਕੇ ਫਿਰ ਤੁਸੀਂ ਵੀ ਰਿਜ਼ਲਟ ਚੈੱਕ ਕਰੋ। ਜਿੱਦਾਂ ਹੁਣ ਝੋਨੇ ਨੂੰ ਆਪਾਂ ਪਹਿਲੀ ਖਾਦ ਪਾਉਣੀ, ਪਹਿਲੀ ਦੇ ਨਾਲ ਹੀ ਪਾਉਣੀ ਮੇਰਾ ਵੀਰ, ਦੂਜੀ ਦੇ ਨਾਲ ਨਹੀਂ, ਕਿਉਂਕਿ ਉਹਨੇ ਬੂਟਾ ਜਿੰਨਾ ਕੋਈ ਝੀਕਾਂ ਮੀਂਗਾਂ ਜਿਹਾ ਕਰ ਲਿਆ, ਫੇਰ ਉਹਨੇ ਵਧਣ ਨਹੀਂ ਦੇਣਾ। ਇਹਨੇ ਥੱਲੇ ਤੋਂ ਬੂਟਾ ਵਧਾਉਂਦੀ ਆਉਣਾ ਵਾ। ਤੇ ਜਿਹੜੀ ਮਤਲਬ ਪੈਲੀ ਗਸਰੀਆਂ, ਉਹਨਾਂ ਪੈਲੀਆਂ 'ਚ ਲੋੜ ਆ ਪਾਉਣ ਦੀ ਜਿਹੜੀਆਂ ਮਤਲਬ ਰੇਤ ਆ, ਜਿੰਨਾਂ 'ਚ ਪਾਣੀ ਵੀ ਨਹੀਂ ਖੜਦਾ ਜਿੰਨਾਂ 'ਚ। ਆ ਦੇਖ ਲਓ, ਪਿਛਲੇ ਸਾਲ ਵੀ ਪਾਈ ਸੀ, ਪਾਣੀ ਖਲੋਂਦਾ ਖੱਤਿਆਂ 'ਚ। ਤੇ ਮੇਰਾ ਭਰਾ ਆਪਣੇ ਚੈਨਲ ਨੂੰ, ਚਲੋ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੀਂਦੇ ਵਸਦੇ ਰਹੋ, ਰੱਬ ਰਾਖਾ। Kheti badi Punjab ਜਿੰਦਾਬਾਦ।